ਸ੍ਰੀ ਵਾਹਿਗੁਰੂ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ। ਦੋਹਰਾ। ਇਕ ਦਿਨ ਉਠੇ ਪ੍ਰਭਾਤ, ਗੁਰ ਥਿਰੇ ਸਭਾ ਮੈਂ ਆਏ। ਕੇਤਕ ਸਿੱਖ ਸੇਵਕ ਨਿਕਟ ਬੈਠੇ ਸੁਰ ਸੁਰ ਰਾਏ। ਇਕ ਦਿਨ ਉਠੇ ਪ੍ਰਭਾਤ, ਗੁਰ ਥਿਰੇ ਸਭਾ ਮੈਂ ਆਏ। ਕੇਤਕ ਸਿੱਖ ਸੇਵਕ ਨਿਕਟ ਬੈਠੇ ਸੁਰ ਸੁਰ ਰਾਏ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਇਤਿਹਾਸ ਨਾਲ ਜੁੜ ਕਰਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ ਹੈ ਕਿ ਸਤਿਗੁਰੂ ਜੀ ਕਿਵੇਂ ਆਪਣੇ ਪਾਵਨ ਮੁਖਾਰਬਿੰਦ ਤੋਂ ਸਿੱਖਾਂ ਨੂੰ ਜੋ ਮੁਕਤੀਨਾਮਾ ਤਿਆਰ ਕਰਕੇ ਦਿੱਤਾ ਹੈ, ਜੋ ਮਰਜ਼ਾਦਾ ਸਮਝਾ ਰਹੇ ਹੈ ਵੀ ਕਿਸ ਤਰ੍ਹਾਂ ਆਪਣਾ ਜੋ ਜੀਵਨ ਹੈ ਸੁਚੱਜੇ ਢੰਗ ਨਾਲ ਜੀਣਾ ਹੈ, ਕਿਹੜੀਆਂ ਕਿਹੜੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਣਾ ਹੈ, ਕਿਹੜੀਆਂ ਵਿਚਾਰਾਂ ਰੱਖਣੀਆਂ, ਕੀ ਕਰਮ ਕਰਨੇ, ਕੀ ਨਹੀਂ ਕਰਨੇ। ਅਤੇ ਮਹਾਰਾਜ ਕਹਿੰਦੇ ਮੁਕਤੀਨਾਮਾ ਜੋ ਅਪਣਾਵੇਗਾ ਉਹ ਇਸ ਸੰਸਾਰ ਤੋਂ ਮੁਕਤ ਹੋ ਕੇ ਜਾਵੇ, ਗੁਰਪੁਰੀ ਨੂੰ ਪ੍ਰਾਪਤ ਕਰੇਗਾ, ਬੁਰੇ ਕਰਮਾਂ ਦਾ ਉਹਦਾ ਛੁਟਕਾਰਾ ਹੋ ਜਾਏਗਾ। ਇਸ ਤਰ੍ਹਾਂ ਮਹਾਰਾਜ ਨੇ ਬਚਨ ਕੀਤੇ ਕਿ ਜੋ ਗੁਰੂ ਦੇ ਬਚਨਾਂ ਨੂੰ ਅਪਣਾਵੇਗਾ ਨਾ, ਉਹਦੇ ਅਨੁਸਾਰ ਆਪਣਾ ਜੀਵਨ ਕਮਾਵੇਗਾ, ਉਹਦੀ ਚੁਰਾਸੀ ਕੱਟੀ ਜਾਵੇਗੀ, ਉਹਦੇ ਪਾਪ ਦੂਰ ਹੋ ਜਾਣਗੇ, ਉਹ ਮੁਕਤੀ ਨੂੰ ਜਾਵੇਗਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸੰਸਾਰ ਦੇ ਕਰਮ ਕਰਦਿਆਂ ਸੰਸਾਰ ਦੇ ਕਰਮ ਕਰਦਿਆਂ ਨਿਰੰਕਾਰ ਦੀ ਬੰਦਗੀ ਕਮਾਉਣੀ ਬਹੁਤ ਜ਼ਰੂਰੀ ਹੈ। ਜਿਵੇਂ ਜੇ ਮੱਛੀ ਪਾਣੀ ਤੋਂ ਦੂਰ ਹੋ ਜਾਏ ਤਾਂ ਬਿਲਲਾ ਕੇ ਮੱਛੀ ਤੜਫ ਕੇ ਆਪਣੀ ਜਾਨ ਗਵਾ ਦਿੰਦੀ ਪਾਣੀ ਤੋਂ ਬਗੈਰ। ਇਸ ਲਈ ਮਰਜ਼ਾਦਾ ਤੋਂ ਬਾਹਰ ਰਹਿਣਾ, ਨਿਰੰਕਾਰ ਦੇ ਹੁਕਮ ਤੋਂ ਵਾਂਝ ਰਹਿਣਾ ਮਨੁੱਖ ਲਈ ਮੌਤ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜੋ ਉਹਨਾਂ ਬਚਨਾਂ ਨੂੰ ਧਾਰੇਗਾ ਭਾਈ, ਜੋ ਸਤਿਗੁਰੂ ਜੀ ਕਹਿ ਰਹੇ ਨੇ, ਉਹਦਾ ਲੋਕ ਵੀ ਸੁਹੇਲਾ ਹੋਵੇਗਾ, ਉਹਦਾ ਪਰਲੋਕ ਵੀ ਸੁਹੇਲਾ ਹੋਵੇਗਾ। ਤਾਂ ਇਸ ਤਰ੍ਹਾਂ ਮਹਾਰਾਜ ਸਾਰੇ ਸਿੱਖਾਂ ਨੂੰ, ਆਪਣੇ ਪਿਆਰਿਆਂ ਨੂੰ ਇਹ ਸਾਰੀ ਜੋ ਮਰਜ਼ਾਦਾ ਦ੍ਰਿੜ ਕਰਾਈ। ਜੋ ਅੱਗੇ ਦੀ ਵਿਚਾਰ ਹੈ, ਜੋ ਮਹਾਰਾਜ ਅਗਲਾ ਬਚਨ ਕਰ ਰਹੇ, ਸਭਾ ਲਗਾ ਕੇ ਬੈਠੇ ਆ, ਉਹ ਬਚਨ ਜੋ ਅਗੰਮੀ ਬਚਨ ਮਹਾਰਾਜ ਸਭਾ ਲਗਾ ਕੇ ਅੰਮ੍ਰਿਤ ਵੇਲੇ ਆਪਣੇ ਸਿੱਖਾਂ ਨਾਲ ਕਰ ਰਹੇ ਹੈ, ਕੀ ਉਧਾਰ ਕਰ ਰਹੇ ਮਹਾਰਾਜ, ਕੀ ਬਚਨ ਸਿੱਖਾਂ ਨੂੰ ਅਗਲੀ ਗੂੜ੍ਹ ਗਿਆਨ ਬਖਸ਼ ਰਹੇ ਹੈ। ਆਓ ਸਰਵਣ ਕਰੀਏ, ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਇਕ ਦਿਨ ਉਠੇ ਪ੍ਰਭਾਤ ਗੁਰ ਥਿਰੈ ਸਭਾ ਮਹਿ ਆਏ, ਕੇਤਕ ਸਿੱਖ ਸੇਵਕ ਨਿਕਟ ਬੈਠੇ ਸੁਰ ਸੁਰਾ ਰਾਏ। ਕਿ ਇੱਕ ਦਿਨ ਸਤਿਗੁਰੂ ਪਿਤਾ ਜੀ ਸਵੇਰੇ ਸਭਾ ਵਿੱਚ ਬਿਰਾਜਮਾਨ ਹੋ ਗਏ। ਪ੍ਰਭਾਤ ਵੇਲੇ ਇਸ਼ਨਾਨ ਪਾਨ ਕੀਤਾ, ਕਿਰਿਆ ਸੋਧ ਕਰਕੇ ਮਹਾਰਾਜ ਸਭਾ ਚ ਆ ਕੇ ਬਿਰਾਜ ਗਏ।
ਕਈ ਸਿੱਖ ਸੇਵਕ ਪਾਸ ਬੈਠੇ ਇੰਝ ਸੋਭ ਰਹੇ ਨੇ ਜਿਵੇਂ ਕਹਿੰਦੇ ਇੰਦਰ ਦਾ ਦਰਬਾਰ ਸਜਿਆ ਹੋਵੇ, ਦੇਵਤੇ ਬੈਠੇ ਹੋਣ। ਚੌਪਈ ਇੱਕ ਸਿੱਖ ਨਗਨ ਸੁਵਾਸ ਵੱਡ ਚੜਿਓ, ਭਾਗਤ ਆਏ ਬਿਸਮ ਡਰ ਬੜਿਓ। ਕਹਿੰਦੇ ਇੱਕ ਨੰਗਾ ਸਿੱਖ ਸੀ, ਪਿੰਡੇ ਦੇ ਅੰਦਰੋਂ ਬੜੀ ਦੂਰੋਂ ਭੱਜ ਕੇ ਉਹ ਸਾਹੋ ਸਾਹ ਹੋਇਆ, ਸਤਿਗੁਰਾਂ ਦੇ ਹਜ਼ੂਰ ਪਹੁੰਚਿਆ, ਦਰਬਾਰ ਵਿੱਚ ਆ ਸ਼ਾਮਲ ਹੋਇਆ। ਪਹੁੰਚਿਓ ਗੁਰ ਕੇ ਢਿੱਡ ਪਾਸ ਕਾਲਾ, ਬੰਧਨ ਨਿਕਸ ਹੌਲ ਵਿਸਾਲਾ। ਤਾਂ ਉਸ ਸਮੇਂ ਉਹ ਗੁਰੂ ਦੇ ਪਾਸ ਪਹੁੰਚਿਆ, ਬਹੁਤ ਡਰਿਆ ਹੋਇਆ ਸੀ ਤੇ ਗੁਰੂ ਜੀ ਮਹਾਰਾਜ ਦੇ ਪਾਵਨ ਚਰਨਾਂ ਪਾਸ ਖਲੋ ਕਰਕੇ ਬੇਨਤੀ ਕਰਦਾ, ਹੇਰ ਹਾਲ ਤਿਸ ਕੋ ਇਸ ਢਾਰਾ, ਸ੍ਰੀ ਗੁਰੂ ਗੋਬਿੰਦ ਸਿੰਘ ਉਚਾਰਾ। ਉਸ ਦਾ ਇਸ ਪ੍ਰਕਾਰ ਦਾ ਹਾਲ ਵੇਖ ਕਰਕੇ, ਘਬਰਾਏ ਹੋਏ ਨੂੰ ਦੇਖ ਕਰਕੇ ਸਤਿਗੁਰੂ ਪਿਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕਰਦੇ ਐ, ਕਹੋ ਸਿੱਖਾ ਸੁਖ ਹੈ ਤੋ ਤਾਈ, ਕਿਮ ਇਮ ਆਜਿਓ ਬਹੁ ਸਹਿਜਾਈ। ਹੇ ਸਿੱਖਾ ਕਹੋ ਸੁੱਖ ਤਾਂ ਹੈ, ਕੋਈ ਗੱਲ ਹੈ, ਕਿਵੇਂ ਕਾਹਲੀ ਕਾਹਲੀ ਭੱਜਿਆ, ਸੁਖ ਸ਼ਾਂਤੀ ਹੈ। ਸੁਣਤ ਪੁਨਹ ਕਰ ਨਮੋ ਚਾਰਾ, ਪਾਤਸ਼ਾਹ ਮੈਂ ਸਿੱਖ ਵਣਜਾਰਾ। ਤਾਂ ਮਹਾਰਾਜ ਦੇ ਬਚਨ ਸੁਣ ਕੇ ਉਹ ਸਿੱਖ ਕਹਿੰਦਾ, ਮਹਾਰਾਜ ਤੁਹਾਨੂੰ ਨਮਸਕਾਰ ਹੈ, ਮੈਂ ਸੱਚੇ ਪਾਤਸ਼ਾਹ ਤੁਹਾਡਾ ਸਿੱਖ ਹਾਂ, ਇੱਕ ਵਣਜਾਰਾ ਹਾਂ। ਅਚਰਜ ਹੇਰਤ ਸ਼ੋਰ ਬਲੰਦਾ, ਤੁਮ ਡਿਗ ਪਹੁੰਚੋ ਖੇਲ ਅਲੰਬਾ। ਵੱਡੀ ਅਚਰਜ, ਮੈਂ ਬੜੀ ਹੈਰਾਨੀ ਵੇਖ ਕੇ ਆਇਆ ਕਿ ਜਿਸ ਕਰਕੇ ਆਪ ਨੂੰ ਆਸਰਾ ਸਮਝ ਕੇ ਤੁਹਾਡੇ ਪਾਸ ਜੋਦੜੀ ਕਰਨ ਆਇਆ। ਮਹਾਰਾਜ ਮੈਂ ਬਹੁਤ ਵੱਡੇ ਸੰਕਟ 'ਚ ਫਸ ਗਿਆ, ਬੜੀ ਹੈਰਾਨੀ ਵਾਲੀ ਗੱਲ ਹੈ, ਉਸ ਚੀਜ਼ ਤੋਂ ਹੈਰਾਨ ਹੋ ਕੇ ਮੈਂ ਤੁਹਾਡੇ ਕੋਲ ਆਇਆ। ਕਿਹੜੀ ਗੱਲ, ਉਹ ਅੱਗੇ ਸਮਝੇ। ਨੋ ਏਕ ਮੋਮਨੀ ਹੈ ਇਤ ਓਰੀ, ਸਿੱਖਣੀ ਨਿਜ ਵਸ ਹੈ ਕਰ ਸ਼ੋਰੀ। ਇੱਕ ਪਾਸੇ ਇੱਕ ਮੁਸਲਮਾਨ ਪੀਰ ਰਹਿੰਦਾ ਹੈ, ਉਸ ਨੇ ਇੱਕ ਸਿੱਖਣੀ ਆਪਣੇ ਵਸ ਵਿੱਚ ਕਰ ਛੱਡੀ ਹੈ। ਐਸੋ ਮੰਤਰ ਪਠਿਓ ਤਿਨ ਕੋਈ, ਤਿਸ ਕੀ ਬਾਤ ਵਖਾਨਤ ਸੋਈ। ਉਸ ਨੇ ਕੋਈ ਐਸਾ ਮੰਤਰ ਪੜ੍ਹਿਆ ਹੈ ਕਿ ਉਹ ਸਿੱਖਣੀ ਹੁਣ ਉਸੇ ਦੀ ਗੱਲ ਮੰਨਦੀ, ਕਿਸੇ ਦੀ ਸੁਣਦੀ ਹੀ ਨਹੀਂ। ਅਬ ਮੈਂ ਨਹੀਂ ਸਿੱਖਣੀ ਰਹੋ, ਇਸ ਪ੍ਰਕਾਰ ਹੋਣ ਮੈਂ ਚਾਹੋ। ਉਹ ਕਹਿੰਦੀ ਹੈ ਕਿ ਮੈਂ ਹੁਣ ਸਿੱਖਣੀ ਨਹੀਂ ਰਹਾਂਗੀ, ਇਸ ਵਰਗਾ ਹੀ ਹੋ ਮੈਂ ਹੋਣਾ ਚਾਹੁੰਦੀ ਹਾਂ।
ਪਰ ਜੋਰ ਹਮ ਜਿਤਕ ਨਿਕੇਤ, ਬਹੁ ਸੁਖਾ ਸੁਖੀ ਸੁਖ ਹੋਤ। ਜਿੰਨਾ ਵੀ ਅਸੀਂ ਘਰ ਵਾਲੇ ਹਾਂ, ਅਸੀਂ ਹੱਥ ਜੋੜਦੇ ਹਾਂ, ਬਹੁਤ ਸੁੱਖਣਾ ਸੁੱਖੀਆਂ ਨੇ ਮਹਾਰਾਜ, ਸੁੱਖ ਹੋਵੇ ਕਿ ਉਸ ਪੀਰ ਨੇ, ਉਸ ਮੁਸਲਮਾਨ ਨੇ ਮੇਰੀ ਜੋ ਧਰਮ ਪਤਨੀ ਹੈ ਉਹਨੂੰ ਆਪਣੇ ਵੱਸ 'ਚ ਕਰ ਲਿਆ। ਹੁਣ ਉਹ ਕਹਿੰਦੀ ਮੈਂ ਸਿੱਖਣੀ ਨਹੀਂ ਰਹਿਣੀ, ਮੈਂ ਮੁਸਲਮਾਨ ਹੀ ਬਣਨਾ। ਮਹਾਰਾਜ ਬੜੀਆਂ ਸੁੱਖਾਂ ਸੁੱਖੀਆਂ ਤੁਹਾਡੇ ਚਰਨਾਂ ਦੇ ਅੰਦਰ, ਆਪ ਕਿਰਪਾ ਕਰੋ, ਮੇਰੀ ਇਸ ਹਾਲਤ ਨੂੰ ਜਾਣੋ। ਸਤਿਗੁਰ ਕਹਿਓ ਸੋ ਜਾਣ ਅਜੋਗ, ਪੀਰ ਮੁਰੀਦੀ ਸਿੱਖਣੀ ਹੋਗ। ਸਤਿਗੁਰੂ ਜੀ ਨੇ ਕਿਹਾ ਇਸ ਨੂੰ ਅਜੋਗ ਜਾਣੋ, ਉਹ ਸਿੱਖਣੀ ਉਸ ਪੀਰ ਦੀ ਪਹਿਲਾਂ ਮੁਰੀਦ ਹੋਵੇਗੀ। ਖਾਬਤ ਹੋਗ ਸਰੀਣੀ ਸੋਏ, ਇਸ ਕਾਰਨ ਤੇ ਬਸ ਤਿਸ ਹੋਏ। ਇਸ ਕਰਕੇ ਉਹ ਜੋ ਪਹਿਲਾਂ ਉਹਦੀ ਮੁਰੀਦ ਸੀ ਨਾ, ਇਸ ਕਰਕੇ ਉਸ ਪਾਸੋਂ ਉਹਨੇ ਸ਼ਰੀਣੀ ਖਾਧੀ ਹੋਵੇਗੀ, ਇਸ ਕਰਕੇ ਉਹਦੇ ਵੱਸ ਹੈ, ਉਹਦੇ ਵੱਸ ਹੋ ਗਈ ਉਹ। ਸਿੱਖ ਬਿਨੈ ਬੋਲਿਓ ਕਰ ਜੋਰ, ਬਖਸ਼ੋ ਅਹ ਭਾਣਜੀ ਮੋਰ। ਤਾਂ ਮਹਾਰਾਜ ਕਹਿਣ ਲੱਗੇ, ਉਹ ਸਿੱਖ ਨੂੰ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਉਹਨੂੰ ਬਖਸ਼ਾਵੋ। ਮੈਂ ਤੇ ਮੇਰੀ ਪਤਨੀ ਜਦ ਕਦੇ ਆਪ ਜੀ ਦੇ ਹੀ ਸਦਕਾ ਸਿੱਖੀ ਧਾਰੀ ਹੈ, ਸਦਕਾ ਹੈ ਮਹਾਰਾਜ ਤੁਹਾਡਾ। ਮੈਂ ਨਾਨਕ ਦਾਦਕ ਸਿੱਖ ਹਮਾਰੇ, ਅਸੀਂ ਨਹੀਂ ਕੁਮਤ ਕੋ ਧਾਰੇ। ਮਹਾਰਾਜ ਸਾਡੇ ਸਾਰੇ ਨਾਨਕੇ ਦਾਦਕੇ ਸਾਰੇ ਸਿੱਖ ਮਤ ਨੂੰ ਧਾਰਨ ਕਰਦੇ, ਅਸੀਂ ਐਸੀ ਭੈੜੀ ਰੀਤ ਨਹੀਂ ਧਾਰਨ ਕਰਨੀ। ਸ਼੍ਰੀ ਮੁਖ ਤੇ ਉਪਚਾਰ ਵਖਾਨਾ, ਤਿਸ ਕਰਾਓ ਸਰ ਮੁਕਤ ਸਨਾਨਾ। ਤਾਂ ਗੁਰੂ ਜੀ ਨੇ ਫਿਰ ਆਪਣੇ ਮੁਖ ਤੋਂ ਉਚਾਰਨ ਕੀਤਾ, ਪਰ ਇਲਾਜ ਦੱਸ ਗਏ, ਉਸ ਨੂੰ ਮੁਕਤਸਰ ਸਰੋਵਰ ਵਿੱਚ ਲੈ ਜਾਓ, ਉੱਥੇ ਜਾ ਕੇ ਉਹਦਾ ਇਸ਼ਨਾਨ ਕਰਾਓ। ਦੂਰ ਕੁਰਹਿਤ ਹੋਗੀ ਤਬੈ, ਪੜਿਓ ਮੁਕਤ ਨਾਮਾ ਢਿਗ ਸਭੈ। ਤਦ ਇਸ ਦੀ ਕੁਰਹਿਤ ਦੂਰ ਹੋਵੇਗੀ ਤੇ ਇਸ ਦੇ ਪਾਸ ਜਾ ਕੇ ਸਾਰੇ ਮੁਕਤੀ ਨਾਮਾ ਪੜੋ। ਚਾਲੀ ਪਾਠ ਸੁਣਾਵੈ ਕਰੀਐ, ਪੁੰਨ ਜਾਪ ਪੜੋ ਬਿਗਨ ਪਰਹਰੀਐ। ਮੁਕਤੀ ਨਾਮੇ ਦੇ ਚਾਲੀ ਪਾਠ ਇਹਨੂੰ ਸੁਣਾਓ, ਫਿਰ ਜਪਜੀ ਦਾ ਪਾਠ ਕਰੋ, ਸਾਰੇ ਵਿਘਨ ਸਾਰੇ ਕਲੇਸ਼ ਖਤਮ ਹੋ ਜਾਣਗੇ। ਵਾਹਿਗੁਰੂ ਜੀ ਹੋਏ ਸਹਾਏ, ਆਤਦ ਵਾਰ ਨੌ ਚੰਦ ਲਖਾਏ। ਵਾਹਿਗੁਰੂ ਜੀ ਆਪ ਸਹਾਇਤਾ ਕਰਨਗੇ ਤੇ ਨੌ ਚੰਦੇ ਐਤਵਾਰ ਨੂੰ ਲਿਖ ਕੇ ਉਸ ਦੇ ਸਿਰ ਉੱਤੇ ਬੰਨ੍ਹ ਦੇਵੋ। ਸਿਰ ਬਧੂ ਕੈ ਗਰ ਮੈਂ ਪਾਵੈ, ਸੁਰਤ ਟਿਕਾਣੈ ਤਬ ਇਸ ਆਵੈ। ਜਦੋਂ ਹੀ ਇਹਦੇ ਸਿਰ ਤੇ ਬੰਨ੍ਹ ਦੇਵੋਗੇ ਜਾਂ ਗਲ 'ਚ ਪਾ ਦੇਵੋਗੇ, ਉਸੇ ਸੁਰਤ ਵੇਲੇ ਇਹਦੀ ਜਿਹੜੀ ਸੁਰਤ ਆ ਉਹ ਟਿਕਾਣੇ ਆ ਜਾਊਗੀ। ਪਰੋ ਭੂਤ ਕੋ ਛਾਇਆ ਜੋਏ, ਸਕਲ ਬਿਨਾਸੀ ਹੋਵੈ ਸੋਏ। ਜਿਹੜਾ ਵੀ ਉਸ ਨੂੰ ਕੋਈ ਭੂਤ ਛਾਇਆ ਪਈ ਆ ਨਾ, ਸਾਰੇ ਵਿਨਾਸ਼ ਹੋ ਜੂ ਭਾਈ, ਸਾਰੇ ਪਿੱਛੇ ਹਟ ਜੂ। ਸਿੱਖੀ ਸਾਬਤ ਰਖੀਐ ਭਲਾ, ਰਹਿਣੀ ਭਲੀ ਭੇਖ ਨਹਿ ਭਲਾ। ਬੁੱਧੀ ਰੂਪੀ ਪੱਲੇ ਵਿੱਚ ਸਿੱਖੀ ਸਾਬਤ ਰੱਖੋ, ਰਹਿਣੀ ਰੱਖਣੀ ਭਲੀ ਹੈ ਕਿ ਭੇਖ ਵਾਲਾ ਭੇਖ ਨਾ ਧਾਰਨ ਕਰੋ। ਮਹਾਰਾਜ ਕਹਿੰਦੇ ਕੋਈ ਵੀ ਧਰਮ ਹੈ, ਭੇਖੀ ਉਹਦਾ ਉਣਿਆਈ ਨਾ ਬਣੋ। ਜੋ ਉਹਦੀ ਮਰਜ਼ਾਦਾ ਹੈ, ਜੋ ਉਹਦੀ ਰਹਿਣੀ ਹੈ, ਉਹਨੂੰ ਭਲੀ ਕਰਕੇ ਜਾਣੋ ਭਾਈ, ਤਾਂ ਤੁਹਾਡਾ ਕੋਈ ਵੀ ਚੀਜ਼, ਕੋਈ ਵਸਤੂ ਤੁਹਾਡਾ ਕੁਝ ਨਹੀਂ ਵਿਗਾੜ ਸਕੇਗੀ। ਸਿਦਕ ਸਹਿਤ ਸਿੱਖੀ ਗੁਰ ਪਿਆਰੀ, ਜਿਨ ਧਾਰੀ ਸੋ ਉਤਰੈ ਪਾਰੀ। ਸਿਦਕ ਸਹਿਤ ਜਿਹੜਾ ਸਿੱਖੀ ਧਾਰਨ ਕਰਦਾ ਭਾਈ, ਉਹ ਗੁਰੂ ਨੂੰ ਪਿਆਰੀ ਲੱਗਦੀ ਹੈ, ਤੇ ਜਿਨ੍ਹਾਂ ਨੇ ਧਾਰਨ ਕੀਤੀ ਹੈ ਭਾਈ, ਉਹਨਾਂ ਦਾ ਫਿਰ ਪਾਰ ਉਤਾਰਾ ਹੋ ਜਾਵੇਗਾ, ਉਹ ਭਵ ਸਾਗਰ ਨੂੰ ਪਾਰ ਜਾਵੇਗਾ ਜਿਹੜਾ ਮਰਜ਼ਾਦਾ ਵਿੱਚ ਰਹਿੰਦਾ ਹੈ। ਲੋਭੀ ਦਰਬ ਭੇਟ ਕੇ ਗੁਰ ਨੈ, ਲੈ ਕਰ ਲੈ ਜੇ ਕੁਰਾਹਿਤ ਬਖਸ਼ੈ। ਧਨ ਦੀ ਭੇਟਾ ਦੇ ਲੋਭੀ ਗੁਰੂ ਨੂੰ ਨਹੀਂ, ਕਹਿੰਦੇ ਜਿਹੜਾ ਧਨ ਲੈ ਕੇ ਕੁਰਹਿਤਾਂ ਨੂੰ ਬਖਸ਼ ਦੇ। ਸੰਸਾਰੀ ਗੱਲ ਹੈ ਨਾ, ਕੋਈ ਕਰਮ ਮਾੜਾ ਹੋ ਗਿਆ, ਕੁਛ ਕਰ ਲਿਆ, ਆਪਾਂ ਕਹਿੰਦੇ ਦੇ ਲੈ ਕੇ ਨਿਬੇੜ ਲਓ, ਰਿਸ਼ਵਤ ਦੇ ਕੇ ਪੁਲਿਸ ਥਾਣੇ ਕਿਸੇ ਨੂੰ ਅਹੁਦੇਦਾਰ ਨੂੰ ਦੇ ਕੇ ਆਪਣਾ ਕੰਮ ਕਰਾਓ। ਤੇ ਕਹਿੰਦੇ ਹੁਣ ਇਹ ਐਡਾ ਮਾਇਆ ਵਿੱਚ ਗ੍ਰਸਤ ਹੋ ਗਏ ਨੇ, ਸਮਝ ਲਿਆ ਵੀ ਕਿਤੇ ਪੈਸੇ ਦੇ ਕੇ ਗੁਰੂ ਨੂੰ ਵੀ ਖਰੀਦਿਆ ਜਾ ਸਕਦਾ। ਜੇ ਸੰਸਾਰ ਦੇ ਲੋਕ ਧਨ ਲੈ ਕੇ ਕੁਰਹਿਤਕੇ ਨੂੰ ਬਖਸ਼ ਦਿੰਦੇ ਐ, ਕੀਤਾ ਪਾਪ ਗੁਨਾਹ ਉਹਦਾ ਬਖਸ਼ ਦਿੰਦੇ ਐ, ਤਾਂ ਰੱਬ ਵੀ ਇਸੇ ਤਰ੍ਹਾਂ ਹੀ ਹੋ ਜੂ। ਮਹਾਰਾਜ ਕਹਿੰਦੇ ਨਹੀਂ, ਗੁਰੂ ਭੇਟਾ ਲੈ ਕੇ ਤੇਰੇ ਕੀਤੇ ਗੁਨਾਹ ਨਹੀਂ ਬਖਸ਼ੇਗਾ। ਜੋ ਸਿੱਖ ਧਨ ਕੋ ਲੋਭੀ ਹੋਏ, ਬਖਸ਼ੈ ਕਬ ਕੁਰਹਿਤੈ ਕੋਏ। ਜੋ ਸਿੱਖ ਧਨ ਦਾ ਲੋਭੀ ਹੋ ਕੇ ਜਦ ਕਿਸੇ ਕੁਰਹਿਤੀਏ ਨੂੰ ਬਖਸ਼ ਦੇਗਾ ਨਾ, ਉਹ ਸਿੱਖ ਨਹੀਂ ਰਹੇਗਾ। ਮਹਾਰਾਜ ਕਹਿੰਦੇ ਉਹ ਸਮਝ ਲਓ, ਸੋ ਸਿੱਖ ਨਾਹਿਨ ਲਖੋ ਕੁਚਾਲਾ, ਸ੍ਰੀ ਗੁਰ ਘਰ ਕੋ ਚੋਰ ਬਸਾਲਾ। ਉਹਨੂੰ ਪਖੰਡੀ ਸਮਝੋ, ਉਹਨੂੰ ਗੁਰੂ ਘਰ ਦਾ ਸਭ ਤੋਂ ਵੱਡਾ ਚੋਰ ਸਮਝੋ। ਗੁਰ ਹਜੂਰ ਸਿੱਖੀ ਤਿਸ ਕੇਰੀ, ਨਹਿ ਮਨਜੂਰ ਹੋਏ ਕਿਸ ਬੇਰੀ। ਗੁਰ ਕੀ ਹਜ਼ੂਰੀ ਦੇ ਵਿੱਚ ਉਸ ਦੀ ਸਿੱਖੀ ਕਿਸੇ ਸਮੇਂ ਵੀ ਮਨਜ਼ੂਰ ਨਹੀਂ ਹੋਵੇਗੀ।
ਸੁਣ ਗੁਰਬਾਕ ਸਿੱਖ ਘਰ ਗਇਓ, ਸੋ ਬਿਧ ਸਕਲ ਕਰਤ ਤਹਿ ਭਇਓ। ਇਹ ਬਚਨਾਂ ਨੂੰ ਸੁਣ ਕਰਕੇ ਉਹ ਸਿੱਖ ਆਪਣੇ ਘਰ ਚਲਾ ਗਿਆ। ਜਿਵੇਂ ਗੁਰੂ ਜੀ ਨੇ ਇਲਾਜ ਦੱਸਿਆ ਵੀ ਜਾ ਕੇ ਇਸ਼ਨਾਨ ਕਰਾ, ਉਸੇ ਤਰ੍ਹਾਂ ਹੀ ਜਾ ਕੇ ਸਿੱਖ ਨੇ ਕੀਤਾ। ਕੇਤਕ ਦੋਸ਼ ਬੀਤੇ ਜਬ ਫੇਰ, ਸ੍ਰੀ ਕਲਗੀਧਰ ਚੜ੍ਹੇ ਅਖੇਰ। ਜਦ ਫਿਰ ਕਈ ਦਿਨ ਬੀਤੇ ਤਾਂ ਕਲਗੀਧਰ ਮਹਾਰਾਜ ਪਿਤਾ ਜੀ ਸ਼ਿਕਾਰ ਖੇਡਣ ਵਾਸਤੇ ਚੜ੍ਹ ਪਏ। ਜਦ ਉਹ ਪਿੰਡ ਜੰਮਣ ਖੇੜੇ ਕੇ ਢਿੱਗ ਗਏ, ਵਿਖ ਵਣਜਾਰੇ ਪਿਖਤੈ ਲਏ। ਤੇ ਜਦੋਂ ਮਹਾਰਾਜ ਸ਼ਿਕਾਰ ਖੇਡਦੇ ਖੇਡਦੇ ਪਿੰਡ ਜੰਮਣ ਖੇੜੇ ਦੇ ਪਾਸ ਪਹੁੰਚੇ ਤਾਂ ਉਸ ਸਿੱਖ ਵਣਜਾਰੇ ਨੇ ਉੱਥੇ ਗੁਰੂ ਜੀ ਨੂੰ ਵੇਖ ਲਿਆ। ਕਰ ਬੇਨਤੀ ਗੁਰ ਨਿਕਟ ਉਤਾਰੇ, ਸਿੱਖਣੀ ਆਨ ਬੰਧਨਾ ਤਾਰੇ। ਤਾਂ ਕਹਿੰਦੇ ਇਸ ਤਰ੍ਹਾਂ ਉਸਨੇ ਫਿਰ ਬੇਨਤੀ ਕੀਤੀ, ਮਹਾਰਾਜ ਹੁਣ ਏਡੀ ਦੂਰ ਚੱਲ ਕੇ ਤਾਂ ਆਏ ਹੋ ਤੇ ਮੇਰੇ ਘਰ ਚੱਲੋ। ਆਪਣੇ ਪਾਸ ਉਤਾਰਾ ਕਰਾਇਆ ਮਹਾਰਾਜ ਦਾ। ਸਿੱਖਣੀ ਨੇ ਆ ਕੇ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਕਹੀ ਵਾਰਤਾ ਜੁਗ ਕਰ ਜੋਰੀ, ਮੁਸਲਮਾਨ ਮੁਝ ਵਸ ਕਰ ਸ਼ੋਰੀ। ਤੇ ਆਪਣੀ ਵਾਰਤਾ ਦੱਸੀ ਹੱਥ ਜੋੜ ਕੇ, ਮੁਸਲਮਾਨ ਨੇ ਮੈਨੂੰ ਆਪਣੇ ਵਸ ਕਰ ਲਿਆ ਹੈ। ਪਸ਼ਚਾਤਾਪ ਕਰਤ ਨਿਤ ਰਹੀ, ਮਨ ਅਸਥਿਰਤਾ ਪਾਵਤ ਨਹੀਂ। ਮੈਂ ਸਦਾ ਪਛਤਾਵਾ ਕਰਦੀ ਰਹਿੰਦੀ ਹਾਂ ਮਹਾਰਾਜ, ਪਰ ਮਨ ਟਿਕਾਉ ਨਹੀਂ ਪਾ ਰਿਹਾ। ਸਤਿਗੁਰ ਕਹਿਓ ਚਿੰਤ ਦਿਓ ਤਿਆਗੇ, ਅੰਗ ਸੰਗ ਬਿਨ ਪਾਪ ਨ ਲਾਗੇ। ਪਿਤਾ ਜੀ ਕਹਿਣ ਲੱਗੇ ਕਿ ਚਿੰਤਾ ਨੂੰ ਛੱਡ ਦੇਵੋ, ਜਿੰਨਾ ਚਿਰ ਅੰਗਾਂ ਨਾਲ ਲਾਈਏ ਪਾਪ ਨਹੀਂ ਲੱਗਦਾ। ਚਾਰ ਮਕਾਰ ਵਸਾਹੋ ਨਾ ਰੱਖੀ, ਮੁਸਲਾ ਮਤਰੇਈ ਮਨ ਮੱਖੀ। ਮਹਾਰਾਜ ਕਹਿੰਦੇ ਚਿੰਤਾ ਨੂੰ ਤਿਆਗੋ, ਕਿਉਂਕਿ ਚਿੰਤਾ ਚਿਖਾ ਬਰਾਬਰ ਹੈ। ਜਦ ਤੱਕ ਚਿੰਤਾ ਕਰੋਗੇ ਤਾਂ ਪਾਪ ਵੀ ਲੱਗੇਗਾ, ਸਾਰਾ ਕੁਝ ਹੋਵੇ। ਜੇ ਚਿੰਤਾ ਹੀ ਤਿਆਗ ਦੀ, ਮਨ ਚੋਂ ਡੈਰੀ ਕੱਢਤਾ ਤਾਂ ਫਿਰ ਕਹਿੰਦੇ ਕੋਈ ਪਾਪ ਨਹੀਂ। ਮਨ ਦਾ ਵਹਿਮ, ਮਨ ਦਾ ਵਹਿਮ ਨਿਕਲ ਗਿਆ ਤਾਂ ਸਾਰਾ ਕੁਝ ਹੀ ਠੀਕ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਚਾਰ ਮੰਮਿਆਂ ਦਾ ਵਸਾਹ ਨਹੀਂ ਕਰਨਾ। ਮੁਸਲਾ, ਮਤਰੇਈ, ਮਨ ਅਤੇ ਮੱਖੀ, ਇਹਨਾਂ ਦਾ ਕਦੇ ਵੀ ਮਹਾਰਾਜ ਕਹਿੰਦੇ ਵਸਾਹ ਨਹੀਂ ਜੇ ਕਰਨਾ। ਮਤਰੇਈ ਕਦੇ ਨਹੀਂ ਤੁਹਾਡੀ ਸਕੀ ਬਣ ਸਕਦੀ, ਮਨ ਚੰਚਲ ਹੈ, ਕਦੇ ਨਹੀਂ ਵਸ ਹੋ ਸਕਦਾ। ਮੱਖੀ ਦਾ ਵੀ ਭਰੋਸਾ ਨਹੀਂ ਕਰਨਾ, ਕਿਸੇ ਵੇਲੇ ਵੀ ਡੰਗ ਮਾਰ ਸਕਦੀ ਹੈ ਮਹਾਰਾਜ, ਕਿੱਧਰੋਂ ਵੀ ਉੱਠ ਕੇ ਆ ਸਕਦੀ ਹੈ। ਤੇ ਮੁਸਲਮਾਨ ਜਿਹੜਾ ਮੁਸਲਾ, ਇਹਦਾ ਵੀ ਯਕੀਨ ਨਹੀਂ ਕਰਨਾ, ਇਹ ਵੀ ਦੀਨ ਤੋਂ ਡੋਲ ਜਾਂਦੇ। ਤੇ ਇਸ ਤਰ੍ਹਾਂ ਆਪਾਂ ਸਰਵਣ ਕਰਦੇ ਹਾਂ, ਇਤਿਹਾਸ ਲੰਘ ਕੇ ਗਿਆ ਆਪਣਾ।
ਦਸੰਬਰ ਮਹੀਨੇ ਦਾ। ਮਹਾਰਾਜ ਕੋਲੇ ਇਹਨਾਂ ਮੁਸਲਿਆਂ ਨੇ ਸਹੁੰਆਂ ਖਾਧੀਆਂ ਸੀ ਨਾ, ਮਹਾਰਾਜ ਅਸੀਂ ਆਟੇ ਦੀਆਂ ਗਊਆਂ ਬਣਾ ਕੇ ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ ਤੇ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ। ਪਰ ਜਦੋਂ ਮਹਾਰਾਜ ਨੇ ਬਚਨ ਮੰਨ ਲਿਆ, ਕਿਉਂਕਿ ਸਿੱਖ ਕਹਿਣ ਲੱਗ ਗਏ ਜ਼ਿਆਦਾ, ਮਹਾਰਾਜ ਕਹਿੰਦੇ ਇਹਨਾਂ 'ਤੇ ਭਰੋਸਾ ਨਾ ਕਰੋ, ਇਹ ਬੇਈਮਾਨ। ਪਰ ਜੋ ਸਿੱਖਾਂ ਨੇ ਕਿਹਾ ਵੀ ਨਹੀਂ ਮਹਾਰਾਜ ਆਪਾਂ ਨੂੰ ਜਾਨ 'ਚ ਲਾਭ ਹੈ, ਸਿੱਖਾਂ ਦੀ ਬੇਨਤੀ ਸੁਣ ਕੇ ਸਤਿਗੁਰੂ ਤੁਰੇ। ਤਾਂ ਆਪਾਂ ਜਾਣਦੇ ਹਾਂ ਫਿਰ ਜਦੋਂ ਕਿਲ੍ਹੇ ਤੋਂ ਬਾਹਰ ਹੋ ਗਏ, ਸਰਸਾ ਦੇ ਨੇੜੇ ਪਹੁੰਚੇ ਤੇ ਪਿੱਛੋਂ ਉਹਨਾਂ ਨੇ ਧਾਵਾ ਬੋਲ ਦਿੱਤਾ, ਜਿੱਥੇ ਫਿਰ ਮਹਾਰਾਜ ਸਾਰਾ ਪਰਿਵਾਰ ਵਿਛੜ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ। ਇਸ ਲਈ ਮਹਾਰਾਜ ਕਹਿੰਦੇ ਆ ਭਾਈ ਇਹਨਾਂ 'ਤੇ ਵੀ ਯਕੀਨ ਨਹੀਂ ਜੇ ਕਰਨਾ ਜਿਹੜੇ ਸਹੁੰਆਂ ਖਾਂਦੇ। ਸਿੱਖਣੀਏ ਨਿਜ ਸਿਦਕ ਸੁਣਾਏ, ਹਾਥ ਜੋਰ ਤਬ ਕਹਿਤ ਬਣਾਏ। ਤਾਂ ਆਪਣੇ ਮਹਾਰਾਜ ਕਹਿੰਦੇ ਹੇ ਸਿੱਖਣੀਏ ਆਪਣੇ ਨਿੱਜੀ ਸਿਦਕ ਬਾਰੇ ਸੁਣਾਓ। ਹੱਥ ਜੋੜ ਕੇ ਫਿਰ ਉਹ ਸਿੱਖਣੀ ਕਹਿਣ ਲੱਗੀ, ਗੁਰ ਕੀ ਅਰ ਗੁਰ ਸਿੱਖਣ ਕੇਰੀ, ਨਿਜ ਘਰ ਸੇਵਾ ਕਰੂੰ ਘਨੇਰੀ। ਗੁਰੂ ਜੀ ਅਤੇ ਗੁਰੂ ਜੀ ਦੇ ਸਿੱਖਾਂ ਦੀ ਆਪਣੇ ਹੱਥਾਂ ਨਾਲ ਮੈਂ ਬਹੁਤ ਸੇਵਾ ਕੀਤੀ ਹੈ। ਪਰ ਉਰ ਪ੍ਰਤੀਤ ਮੈਂ ਧਰੋ ਵਡੇਰੇ, ਓਟ ਆਸਰਾ ਗੁਰ ਤੁਮ ਤੇਰੇ। ਮੈਂ ਹਿਰਦੇ ਵਿੱਚ ਵੱਡੀ ਪ੍ਰੀਤੀ ਧਾਰਨ ਕੀਤੀ ਹੈ, ਹੇ ਗੁਰੂ ਜੀ ਤੁਸੀਂ ਹੀ ਮੇਰੀ ਓਟ ਤੇ ਮੇਰਾ ਆਸਰਾ ਹੋ। ਬਖਸ਼ ਲਿਓ ਹਮ ਤੁਮਰੀ ਸ਼ਰਣੀ, ਪਤਿਤਨ ਪਾਵਤਨ ਬਿਦ ਵਰਣੀ। ਮੈਨੂੰ ਬਖਸ਼ ਲਵੋ, ਮੈਂ ਤੁਹਾਡੀ ਸ਼ਰਨ ਚ ਹਾਂ। ਆਪ ਜੀ ਨੀਚਾਂ ਨੂੰ ਪਵਿੱਤਰ ਕਰਨ ਵਾਲੇ ਹੋ, ਵਿਧੀਆਂ ਨੂੰ ਵਰਣਨ ਕਰਨ ਵਾਲੇ ਹੋ ਮਹਾਰਾਜ, ਨੀਚਾਂ ਨੂੰ ਉੱਚੇ ਕਰਨ ਵਾਲੇ ਹੋ, ਬਖਸ਼ ਲਵੋ ਮੈਨੂੰ। ਸੁਣ ਕਰ ਸਿੱਖ ਸਿੱਖਣੀ ਸੇਵਾ ਕਰੀ, ਪ੍ਰਸੰਨ ਭਏ ਗੁਰਦੇਵਾ। ਇਹ ਗੱਲ ਸੁਣ ਕੇ ਸਿੱਖ ਸਿੱਖਣੀ ਨੇ ਜੋ ਟਹਿਲ ਸੇਵਾ ਕੀਤੀ ਮਹਾਰਾਜ ਦੀ, ਉਸ ਉੱਤੇ ਗੁਰੂ ਜੀ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਕਹਿਣ ਲੱਗੇ, ਮਸਤਕ ਟੇਕ ਉਪਾਇ ਨ ਦੀਨੀ, ਖੁਸ਼ੀ ਤਿਨਹੋ ਪਤ ਸਤਿਗੁਰ ਕੀਨੀ। ਸਿੱਖਣੀ ਨੇ ਸੇਵਾ ਕਰਕੇ ਸਤਿਗੁਰਾਂ ਦੇ ਮੱਥਾ ਟੇਕ ਕੇ ਉਪਹਾਰ ਦਿੱਤਾ, ਸਤਿਗੁਰੂ ਜੀ ਪ੍ਰਤੀ ਖੁਸ਼ੀ ਕੀਤੀ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਕਹੋ ਸਿੱਖਣੀਏ ਸੁਣੋ ਭਵਿੱਖ, ਤੁਮ ਸੁਤ ਹੋਵੋਗੇ ਗੁਰ ਸਿੱਖ। ਇਹ ਸਿੱਖਣੀਏ ਸੁਣ ਫਿਰ ਆਪਣੇ ਭਵਿੱਖ ਬਾਰੇ, ਤੁਹਾਡਾ ਪੁੱਤਰ ਹੈ ਨਾ ਜਿਹੜਾ ਅੱਗੇ ਆ ਕੇ ਹੋਊਗਾ, ਉਹ ਗੁਰਸਿੱਖ ਹੋਊਗਾ। ਜਨਮ ਸਪਤੋ ਮੋ ਤੁਵ ਜਬ ਹੋਏ, ਸੰਗਤ ਸਿੱਖ ਕੀ ਬਨ ਹੈ ਜੋਏ। ਜਦ ਤੇਰਾ ਸੱਤਵਾਂ ਜਨਮ ਹੋਵੇਗਾ ਨਾ, ਤਾਂ ਤੂੰ ਸੰਗਤ ਸਿੰਘ ਦੀ ਪਤਨੀ ਬਣੇਗੀ ਤੇ ਤੇਰਾ ਉਧਾਰ ਹੋ ਜਾਏਗਾ।
ਤਬ ਉਦਰ ਤੇਰੋ ਹੋਏ ਜਾਏ, ਕਰਨ ਸੇਵਕੋ ਤਬ ਫਲ ਪਾਏ। ਤੇਰਾ ਉਦੋਂ ਜਾ ਕੇ ਉਧਾਰ ਹੋਣਾ ਹੈ, ਆਪਣੀ ਸੇਵਾ ਕਰਨ ਦਾ ਫਿਰ ਤੂੰ ਫਲ ਪ੍ਰਾਪਤ ਕਰੇਂਗੀ। ਜੋ ਹੁਣ ਸੇਵਾ ਕਰਾ ਰਹੇ ਨਾ, ਉਹ ਤੈਨੂੰ ਉਹਦਾ ਫਲ ਆ ਜਿਹੜਾ ਉਹ ਅੱਗੇ ਜਾ ਕੇ ਮਿਲੇਗਾ। ਇਮ ਬਰ ਦੇ ਕਰ ਹੈ ਆਹ ਰੋਹੇ, ਡੇਰੇ ਵਿਖੈ ਆਨ ਕਰ ਸੋਹੇ। ਇਸ ਤਰ੍ਹਾਂ ਦਾ ਵਰ ਪਾ ਕੇ ਗੁਰੂ ਜੀ ਦੇ ਕਰਕੇ ਵਰਨ ਆਪਣੇ ਘੋੜੇ ਤੇ ਸਵਾਰ ਹੋ ਗਏ ਤੇ ਆਪਣੇ ਡੇਰੇ ਨੂੰ ਮਹਾਰਾਜ ਨੇ ਕੂਚ ਕਰਤੀ। ਇੱਕ ਦਿਨ ਸਤਿਗੁਰ ਕੇਰ ਹਜੂਰਾ, ਰਾਗੀ ਕਰਤ ਕੀਰਤਨ ਰੂਰਾ। ਇੱਕ ਦਿਨ ਕਹਿੰਦੇ ਸਤਿਗੁਰਾਂ ਦੇ ਪਾਸ ਹਜ਼ੂਰੀ ਰਾਗੀ ਕੀਰਤਨ ਕਰ ਰਹੇ, ਬੜਾ ਰਸੀਲਾ ਰਸ ਭਿੰਨਾ ਕੀਰਤਨ ਕਰ ਰਹੇ ਸੀ। ਜਿਸ ਤੇ ਬਹੁਤ ਬੈਰਾਗ ਉਪਾਵਤ, ਗੋਪੀ ਚੰਦ ਬਾਰ ਕੋ ਗਾਵਤ। ਜਿਸ ਨਾਲ ਬੜਾ ਬੈਰਾਗ ਉਤਪੰਨ ਹੋਇਆ ਤੇ ਰਾਗੀ ਗੋਪੀ ਚੰਦ ਦਾ ਜਿਹੜਾ ਰਾਗ ਸੀ ਨਾ, ਗੋਪੀ ਚੰਦ ਦੀ ਵਾਰ ਸੀ ਜਿਹੜੀ, ਉਹ ਗਾ ਰਹੇ ਸੀ। ਸੁਣੈ ਖਾਲਸਾ ਕਰ ਕਰ ਪ੍ਰੀਤ, ਖੁਸ਼ੀ ਵਿਸਾਲ ਧਰ ਦੇ ਚੀਤ। ਖਾਲਸਾ ਬੜੀ ਪ੍ਰੀਤੀ ਲਾ ਕੇ ਸਰਵਣ ਕਰ ਰਹੇ ਸੀ, ਚਿੱਤ ਵਿੱਚ ਵਿਸ਼ਾਲ ਖੁਸ਼ੀ ਧਾਰਨ ਕਰ ਰਹੇ ਸੀ। ਸਮੈ ਪਾਰਤ ਕੇ ਮਨ ਟਿਕ ਗਏ, ਸੁਣ ਸੁਣ ਪ੍ਰੇਮ ਸਭਨ ਕੇ ਭਏ। ਸਵੇਰ ਦੇ ਸਮੇਂ ਸਾਰਿਆਂ ਦੇ ਮਨ ਟਿਕੇ ਹੋਏ ਟਿਕ ਗਏ। ਸੁਣ ਕੇ ਸਾਰਿਆਂ ਦੇ ਮਨ ਵਿੱਚ ਪ੍ਰੇਮ ਉਤਪੰਨ ਹੋਇਆ ਅਤੇ ਸ਼ਬਦ ਸਾਜ ਉਰ ਕੰਠ ਮਿਲੇ ਹੈ, ਵਸਿਓ ਰਾਗ ਜੁਤ ਤਾਲ ਭਏ ਹੈ। ਕਹਿੰਦੇ ਸ਼ਬਦ ਸਾਜ਼ ਅਤੇ ਗੱਲਾਂ ਇੱਕ ਰਸ ਹੋ ਕੇ ਹੋ ਗਏ, ਰਾਗ ਸਦ ਭਲੀ ਪ੍ਰਕਾਰ ਤਾਲ ਇੱਕੋ ਜਿਹਾ ਹੋ ਗਿਆ। ਜਬ ਭੋਗ ਪਾਇਓ ਕਰ ਨਮੋ, ਸਿੱਖ ਇਕਾਗੀ ਸੁਣ ਤਹਿ ਸਮੋ। ਤਾਂ ਜਦ ਨਮਸਕਾਰ ਕਰਕੇ ਭੋਗ ਪਾਇਆ ਨਾ, ਤਾਂ ਉਸ ਸਮੇਂ ਇੱਕ ਸਿੱਖ ਉੱਚੀ ਆਵਾਜ਼ ਵਿੱਚ ਬੋਲਿਆ, ਹਿਰਦੈ ਪ੍ਰਤੀਤ ਨਾ ਬਿਨ ਗੁਰਬਾਣੀ, ਸੁਣੈ ਪਠੈ ਨਹਿ ਅਪਰ ਵਖਾਨੀ। ਬਾਣੀ ਤੋਂ ਬਗੈਰ ਹਿਰਦੇ ਵਿੱਚ ਪ੍ਰੀਤੀ ਨਹੀਂ ਆਉਂਦੀ ਤੇ ਗੁਰੂ ਜੀ ਦਾ ਆਦੇਸ਼ ਹੈ ਕਿ ਬਾਣੀ ਤੋਂ ਬਗੈਰ ਹੋਰ ਕੁਝ ਵੀ ਪੜ੍ਹਨਾ ਸੁਣਨਾ ਨਹੀਂ ਚਾਹੀਦਾ। ਸੋ ਉਠ ਕੈ ਕਰ ਜੋਰ ਉਚਾਰੇ, ਬੋਲੋ ਕਰੁਣਾ ਸਿੰਧ ਆਗੇਰੇ। ਉਹ ਉੱਠ ਕੇ ਹੱਥ ਜੋੜ ਕੇ ਕਿਰਪਾ ਦੇ ਸਾਗਰ ਭਾਵ ਸਤਿਗੁਰੂ ਅੱਗੇ ਬੋਲਿਆ ਕਿ ਹੇ ਪ੍ਰਭੂ ਜੀ, ਮੇਰੀ ਪੁਕਾਰ ਸੁਣੋ, ਰਾਗੀ ਸਿਦਕ ਰਾਗ ਗਾਇਆ ਜਾਏ। ਤਬ ਸਤਿਗੁਰ ਬਾਣੀ ਸਬੇਰਾ, ਗਾਇਓ ਗੋਪੀ ਚੰਦ ਕੋ ਝੇਰਾ। ਇਸ ਸਮੇਂ ਸਤਿਗੁਰੂ ਜੀ ਬਾਣੀ ਛੱਡ ਕੇ ਗੋਪੀ ਚੰਦ ਦਾ ਜਿਹੜਾ ਪ੍ਰਸੰਗ ਆ ਗਾਇਆ ਹੈ। ਅੰਮ੍ਰਿਤ ਵੇਲੇ ਉਠ ਆਰੰਭ, ਸੁਣ ਮੇਰੇ ਮਨ ਭਇਓ ਅਚੰਭਾ।
ਕਹਿੰਦੇ ਅੰਮ੍ਰਿਤ ਵੇਲੇ ਜਦੋਂ ਉੱਠ ਕੇ ਨਾ ਗੋਪੀ ਚੰਦ ਦਾ ਪ੍ਰਸੰਗ ਆਰੰਭਿਆ ਨਾ, ਤਾਂ ਇਹ ਸੁਣ ਕੇ ਮੇਰੇ ਮਨ ਵਿੱਚ ਬੜੀ ਹੈਰਾਨੀ ਹੋਈ। ਗੁਰ ਸ਼ਬਦ ਬਿਨ ਬਾਣੀ ਕਾਚੀ, ਸ੍ਰੀ ਗ੍ਰੰਥ ਮੈਂ ਏਵ ਉਬਚੀ। ਗੁਰੂ ਸ਼ਬਦ ਤੋਂ ਬਗੈਰ ਬਾਣੀ ਕੱਚੀ ਹੈ। ਕਹਿਣ ਲੱਗੇ, ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਕਹਿੰਦੇ ਬਾਣੀ ਗਾਉਣੀ ਚਾਹੀਦੀ ਹੈ ਤੇ ਗੁਰਬਾਣੀ ਤੋਂ ਬਾਹਰ ਨਹੀਂ ਜਾਣਾ ਚਾਹੀਦਾ, ਤਾਂ ਇਹ ਰਾਗੀ ਜਿਹੜੇ ਆ ਇਹ ਬਾਹਰਲੀ ਬਾਣੀ, ਕੱਚੀ ਬਾਣੀ ਜੋ ਗੋਪੀ ਚੰਦ ਦਾ ਪ੍ਰਸੰਗ ਆ ਗਾਈ ਜਾਂਦੇ ਆ। ਤਾਂ ਉਹਨਾਂ ਨੇ ਉਹ ਬੇਨਤੀ ਕੀਤੀ ਵੀ ਤੜਕੇ ਕੋਈ ਰਾਗ ਆਰੰਭਿਆ ਜਾਏ, ਪਰ ਉਹਨਾਂ ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਫਿਰ ਗੋਪੀ ਚੰਦ ਦਾ ਪ੍ਰਸੰਗ ਆਰੰਭਿਆ। ਉਹ ਬੜਾ ਸੁਣ ਕੇ ਹੈਰਾਨ ਹੋਇਆ ਤੇ ਕਹਿਣ ਲੱਗਾ, ਗੁਰੂ ਦੀ ਬਾਣੀ ਤੋਂ ਬਗੈਰ ਤਾਂ ਸਾਰਾ ਕੁਝ ਕੱਚਾ ਹੀ ਹੈ। ਤਾਂ ਇਸ ਕਰਕੇ ਉਹਨੇ ਫਿਰ ਮਹਾਰਾਜ ਦੇ ਫਰਮਾਨ ਕੀਤੇ ਕਿ ਜਾਨ ਬੂਝ ਇਨ ਤਿਆਗਨ ਠਾਨੀ, ਵੇਲਾ ਕੀਰਤਨ ਕੇ ਗੁਰਬਾਨੀ। ਜਾਣ ਬੁੱਝ ਕੇ ਇਹਨਾਂ ਨੇ ਗੁਰਬਾਣੀ ਛੱਡੀ ਹੈ ਮਹਾਰਾਜ, ਜਿਹੜਾ ਗੁਰਬਾਣੀ ਕੀਰਤਨ ਦਾ ਸਮਾਂ ਸੀ ਨਾ, ਉਹ ਇਹਨਾਂ ਨੇ ਤਿਆਗਤਾ, ਕੱਚੀ ਬਾਣੀ ਗਾਉਣ ਲੱਗ। ਬਾਣੀ ਤਾਂ ਕੱਚੀ, ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਹੋਰ ਤਾਂ ਗੱਲਾਂ ਸਾਰੀਆਂ ਕੱਚੀਆਂ ਨੇ ਮਹਾਰਾਜ, ਗੁਰੂ ਦੀ ਬਾਣੀ ਸੱਚੀ ਹੈ। ਇਹ ਗੁਰਬਾਣੀ ਤੋਂ ਬਾਹਰ ਕੀਰਤਨ ਕਰ ਰਹੇ ਹੈ। ਤਾਂ ਇਸ ਤਰ੍ਹਾਂ ਜੋ ਵਿਚਾਰ ਹੈ ਉਹ ਸਿੱਖ ਮਹਾਰਾਜ ਨਾਲ ਕਰ ਰਹੇ ਆ, ਕੀ ਅੱਗੇ ਬਚਨ ਕਰਦੇ ਹੈ ਸਤਿਗੁਰੂ ਜੀ ਲੋਕਾਂ ਪ੍ਰਥਾਏ, ਇਹ ਭੇਦ ਨੂੰ ਦੂਰ ਕਰਦੇ ਆ, ਕਿਵੇਂ ਰਾਗੀ ਸਿੰਘਾਂ ਨੂੰ ਪ੍ਰੇਰਿਆ ਜਾਂਦਾ, ਕਿਵੇਂ ਮਹਾਰਾਜ ਰਾਗੀ ਸਿੰਘ ਦੇ ਪ੍ਰਤੀ ਔਰ ਇਸ ਸੇਵਕ ਨੂੰ ਜੋ ਹੈ ਸਿੱਖ ਨੂੰ ਪ੍ਰੇਰਨਾ ਦਿੰਦੇ ਆ, ਕੀ ਅੱਗੇ ਮਹਾਰਾਜ ਗੂੜ੍ਹ ਗਿਆਨ ਦਾ ਪ੍ਰਕਾਸ਼ ਕਰਦੇ ਆ, ਉਹ ਆਪਾਂ ਕੱਲ੍ਹ ਦੇ ਦੀਵਾਨ ਸਰਵਣ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ ਬਾਣੀ ਬਣਦਾ ਪਿਆਰ ਬਖਸ਼ਿਸ਼ ਕਰਨ। ਆਓ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।